ਹੋਰ ਫਿਰ ਅਮਨ, ਕੀ ਹਾਲ ਚਾਲ? ਵਧੀਆ, ਤਿਆਰ ਆ?
ਐਨ ਵਧੀਆ। ਤੇ ਆਪਾਂ ਚੱਲੇ ਹਾਂ ਹੰਡਾਈ ਏਜੰਸੀ ਚ।
ਆਪਣਾ ਹੰਡਾਈ ਚੱਲਾਂਗੇ, ਫਿਰ ਆਪਾਂ ਟਾਟਾ ਦੇ।
ਠੀਕ
ਉਸ ਤੋਂ ਬਾਅਦ ਸ਼ਾਇਦ ਆਪਾਂ ਉਦੋਂ ਵੀ ਚੱਲੀਏ ਐਪਲ ਦੇ ਸਟੋਰ 'ਚ।
ਐਪਲ ਵਾਲਿਆਂ ਦੇ?
ਹਾਂ, ਉਹ ਲੈ ਲਈ। ਪਹਿਲਾਂ ਸੇਫਟੀ ਜ਼ਰੂਰੀ ਹੈ ਵੀਰੇ, ਸੀਟ ਬੈਲਟ ਲਾਓ।
ਠੀਕ ਹੈ ਜੀ, ਜ਼ਰੂਰ ਲਾਉਣੇ ਆ। ਤੇ ਚੱਲਦੇ ਆ ਫਿਰ ਆਪਾਂ ਏਜੰਸੀ ਚ, ਹੁੰਡਾਈ ਏਜੰਸੀ ਚ ਮਿਲਦੇ ਆ।
ਹੁੰਡਾਈ। ਹੁੰਡਾਈ ਵਾਲਿਆਂ ਦੇ ਪਹੁੰਚ ਗਏ। ਏਜੰਸੀ ਨੇ ਟਾਟਾ ਨਾਲੋਂ ਜ਼ਿਆਦਾ ਚੱਲਦੀ ਹੈ, ਵਧੀਆ ਦਿੱਤਾ ਉਹਨੇ ਮਹਿੰਦਰਾ ਨੇ, ਬਹੁਤ ਤਕੜਾ ਦੱਬਤੀ ਇਹ ਤਾਂ। ਆ ਦੱਬਤੀ ਗੱਡੀ ਮਹਿੰਦਰਾ ਦੀ ਉਹਨੇ। ਅੱਛਾ, ਚਲੋ ਆ ਜਾਣਾ, ਕਰੀਏ ਗੱਲ। ਸਹੀ ਲੱਗਿਆ, ਮੈਂ ਤਾਂ ਉਲਝ ਗਿਆ, ਆਪਾਂ ਗਲਤ ਆ ਗਏ।
ਅਗਲਾ ਬਾਈ ਤੈਨੂੰ ਮਹਿੰਦਰਾ
ਇਹਦਾ ਉਲਟਾ ਹੈ, ਇਹਦੇ ਇੱਕ ਗੱਲ ਨਹੀਂ, ਨਹੀਂ।
ਮਹਿੰਦਰਾ ਜਾਂਦੇ ਜਾਂਦੇ ਮਹਿੰਦਰਾ 3XO ਦਿਖਾਣੀ ਹੈ ਵੀਰੇ ਮੈਂ ਤੈਨੂੰ।
3XO ਠੀਕ ਹੈ, ਇਹਦਾ ਉਲਟਾ ਹੈ, ਇਹਦੇ ਪਿੱਛੇ ਐਡਜਸਟੇਬਲ ਨੇ।
ਹਾਂ, ਸਹੀ ਹੈ ਵੀਰੇ। ਉਲਟ ਤਾਂ ਨਹੀਂ ਵੀਰੇ, ਇਹਨਾਂ ਦੀ ਅਲੱਗ ਚੀਜ਼ ਆ, ਉਹ ਅਲੱਗ ਬ੍ਰਾਂਡ ਆ ਬਾਈ, ਦੇਖੋ ਉਹ ਚੀਜ਼ਾਂ ਅਲੱਗ ਨੇ।
ਪਿੱਛੇ ਠੀਕ ਹੈ ਯਾਰ, ਉਹ ਆਟੋਮੈਟਿਕ, ਹਾਂ।
ਪਿੱਛੇ ਉਹ ਵੀ ਹੈਗਾ।
ਪਿੱਛੇ ਐਡਜਸਟੇਬਲ ਆ ਗਏ।
ਸੋਹਣੀ ਆ ਬਾਈ ਗੱਡੀ, ਖੁੱਲੀ ਡੁੱਲੀ ਆ ਯਾਰ। ਪਿਛਲੀਆਂ ਸੀਟਾਂ ਹਾਂ, ਸਹੀ ਨੇ।
ਠੀਕ ਹੈ। 28 ਤੇ ਵੀ ਪੂਰਾ ਉਹ ਆਂਦਾ। ਮੈਨੂੰ ਸਪੇਸ ਵੀ ਜ਼ਿਆਦਾ ਲੱਗ ਰਹੀ ਹੈ ਉਹਨਾਂ ਨਾਲੋਂ।
ਉਹਦੇ ਨਾਲੋਂ ਹੈਗੀ ਆ ਫਿਰ।
ਹਾਂ।
ਪਿਛਲੀ ਸੀਟਾਂ ਦੀ ਤਾਂ 100% ਹੈਗੀ ਆ ਬਾਈ।
ਪਿਛਲੇ ਦੀ ਕਹਿ ਰਹੇ ਆ ਵੀ ਸਪੇਸ ਹੈਗੀ ਆ।
ਡਿਫਰੈਂਸ ਹੈਗਾ। ਅੱਛਾ, ਇੰਟੀਰੀਅਰ ਵੀ ਸੋਹਣਾ ਨਾਲੇ ਦਾ ਹੈਗਾ ਨਹੀਂ?
ਹਾਂ, ਤੇ ਕਰੰਟ ਵੱਜਿਆ ਸੀ ਓਏ। ਬਾਈ ਨਾਲ ਕਰੀਏ ਗੱਲ ਫਿਰ।
ਚਲੋ।
ਚੰਦਰਾ ਐਡਜਸਟੇਬਲ ਹੈਗੀ ਆ।
ਤੇ ਟੱਚ ਸਕਰੀਨ ਆ ਜੂਗੀ, ਬੈਕ ਸਾਈਡ ਤੇ ਸੈਂਸਰ ਆ ਜਾਣਗੇ, ਚਾਰੇ ਪਾਵਰ ਵਿੰਡੋ, ਚਾਰੇ।
ਤੇ ਜਿਹੜੇ ਅਗਲੇ ਉਹ ਨੇ, ਮੈਂ ਇਹਦੇ ਉਹ ਦੇਖ ਰਿਹਾ, ਉਹ ਫਿਕਸਡ ਨੇ ਨਾ ਆ ਹੈਡਰੈਸਟ ਨੇ ਜਿਹੜੇ?
ਐਡਰੈਸ ਤੋਂ ਮੋਡਲ ਵੀ ਫਿਕਸ ਹੋਊਗੀ।
ਇਹਦਾ ਉਲਟਾ, ਜਿਵੇਂ ਆਪਾਂ Tata punch ਦਾ ਅੱਗੋਂ ਐਡਜਸਟੇਬਲ ਨੇ, ਪਿੱਛੋਂ ਫਿਕਸ ਨੇ, ਪਿੱਛੋਂ ਉਹਦੇ ਰੱਖਿਆ।
ਇਹ ਫਿਕਸ ਹੈ।
ਕਲਰ ਕਿਹੜੇ ਕਿਹੜੇ ਨੇ ਭਾਈ ਇਹਦਾ?
ਆਟੋ ਦੇ ਵਿੱਚ ਤੇ ਕੈਸ਼ ਖੜਾ ਜੀ ਆਹ ਟੌਪ ਮਾਡਲ ਖੜਾ।
ਜੀ। ਉਹ ਦੋਨਾਂ ਚ ਕਿੰਨਾ ਡਿਫਰੈਂਟ ਹੈ ਪ੍ਰਾਈਸ ਦਾ?
ਤੋਂ 9 ਲੱਖ 3000 ਤੋਂ 10.5 ਦਾ।
9 ਲੱਖ ਤਿੰਨ, ਮਤਲਬ ਆਲਮੋਸਟ ਲੱਖ ਹੀ ਹੋ ਗਿਆ।
ਹਾਂ, ਲੱਖ ਹੀ ਆ ਗਈ। ਪੁਸ਼ ਬਟਨ ਸਟਾਰਟ ਆ ਗਿਆ, ਆਟੋ ਕਲਾਈਮੇਟ ਏਸੀ ਆ ਗਿਆ, ਕਰੂਜ਼ ਕੰਟਰੋਲ ਆ ਗਿਆ ਉਹਦੇ।
ਅੱਛਾ।
ਟੱਚ ਸਕਰੀਨ, ਬੈਕ ਸਾਈਡ ਤੇ ਕੈਮਰਾ, ਰੂਫ ਰੇਲ, ਸਨਰੂਫ ਆ ਗਈ।
ਸਨਰੂਫ ਤੋਂ ਬਗੈਰ ਨਹੀਂ ਮਿਲਦੀ? ਇਹ ਤਾਂ ਮੈਨੂੰ ਵਧੀਆ ਨਹੀਂ ਲੱਗਦਾ ਸਨਰੂਫ ਤਾਂ ਸੱਚੀ।
ਇਹ ਤਾਂ ਫੀਚਰ ਦਿੱਤਾ ਬਾਈ।
ਨਹੀਂ ਯਾਰ, ਇਹ ਬੇਮਤਲਬ ਫੀਚਰ ਹੈ ਤਾਂ ਆਪਣੇ ਕੀ ਲੋੜ ਹੈ।
ਬਾਈ ਅੱਜ ਕੱਲ੍ਹ ਚੱਲਦਾ ਸੋਸ਼ਲ ਮੀਡੀਆ ਜ਼ਮਾਨਾ।
ਸੋਸ਼ਲ ਮੀਡੀਆ ਤੇ ਆਪਾਂ ਮੈਨੂੰ ਸਾਲੇ Tata punch ਨਾਲੋਂ ਇਹ ਵਧੀਆ ਲੱਗਣ ਲੱਗ ਗਈ ਓਏ, Tata punch ਨਾਲੋਂ। ਗੱਡੀ ਇਹ ਵੀ ਨਹੀਂ ਮਾੜੀ ਹੈਗੀ। ਇਹ ਕਿਹੜਾ ਵੇਰੀਐਂਟ ਜੇ ਆਪਾਂ ਉਹ ਕਰਵਾਉਣਾ ਹੋਵੇ, ਮਤਲਬ ਇੱਕ ਮੈਂ ਦੇਖਿਆ ਸੀਗਾ ਆਨਲਾਈਨ ਦਾ ਚੈੱਕ ਕਰ ਰਿਹਾ ਸੀ ਵੀ 8 ਲੱਖ ਦੇ ਲਵੇ ਪੈ ਰਿਹਾ ਆਟੋਮੈਟਿਕ ਦੇ ਵਿੱਚ ਹੀ। ਇਹਦੇ ਮੈਨੂੰ ਕੰਪੈਰੀਜ਼ਨ ਚ।
ਕਿਉਂ ਜੀ, ਕੀ ਕਹਿੰਦੇ?
ਦੇਖਦੇ ਹਾਂ ਕੀ ਬਣਦਾ।
ਖੁੱਲੀ ਡੁੱਲੀ ਲੱਗਦੀ ਉਹਦੇ ਨਾਲ।
ਦੇਖਦੇ ਆਂਗੇ, ਇਹਨਾਂ ਕੋਲ ਟੈਸਟ ਡਰਾਈਵ ਲੈ ਲਾਂਗੇ। ਨਹੀਂ ਉਹ ਯਾਰ ਉਹ ਗੱਡੀ ਹੋਰ ਆ ਫਿਰ ਜਿਹੜੀ ਚੌਰਸ ਜੀ ਹੈ ਹਨਾ, ਇਹ ਵਾਲੀ ਸਹੀ ਲੱਗੀ।
ਗੱਡੀਆਂ ਗੱਡੀਆਂ ਖੜੀਆਂ ਨੇ ਬਾਈ। ਇਹ ਵਾਈਟ ਕਲਰ ਤਾਂ ਬਾਈ?
ਵਾਈਟ।
ਇਹ ਮਾਡਲ ਵੇਰੀਐਂਟ ਹੋਰ ਹੈ ਬਾਈ, ਇਹ ਆਟੋਮੈਟਿਕ ਨਹੀਂ ਹੈ ਬਾਈ?
ਆਟੋ ਹੈ।
ਉਹ ਸਨਰੂਫ ਵਾਲੀ ਆ ਬਾਈ, ਇਹ ਵੀ ਨਾ ਸਨਰੂਫ ਵਾਲੀ ਹੈ।
ਸਨਰੂਫ ਦਾ ਤਾਂ ਕੋਈ ਫਾਇਦਾ ਹੈ ਨਹੀਂ।
ਪਰ ਇੰਟੀਰੀਅਰ ਤਾਂ ਹੋ ਗਿਆ ਬਾਈ, ਦੇਖ ਸੋਹਣਾ ਤਾਂ ਹੋ ਗਿਆ ਇੰਟੀਰੀਅਰ, ਬਸ ਸਨਰੂਫ ਹੀ ਨਹੀਂ ਹੈਗਾ ਇਹਦੇ ਤੇ। ਕਲਰ ਬਲੈਕ ਕਰ ਲਾਂਗੇ, ਵਾਈਟ ਵੀ ਸੋਹਣਾ।
ਇਹ ਵੀਰੇ ਆਪਣਾ ਉਹੀ ਆ ਗਿਆ, ਐਸ ਆ ਗਿਆ ਇਹ?
ਐਸ ਮਾਡਲ ਆ।
ਐਸ ਪਲੱਸ। ਥੱਲੇਦਾਰ ਤਾਂ ਕੀ ਕਹਾਂਗੇ, ਦੇਖਦੇ ਹਾਂ ਕੀ ਡੀਲ ਹੁੰਦੀ ਆ। ਇੱਕ ਦਿਨ ਦੇ 2 ਦਿਨ ਦੇ ਵਿੱਚ 30 ਤਰੀਕ ਤੋਂ ਪਹਿਲਾਂ ਪਹਿਲਾਂ ਗੱਡੀ ਲੈਣੀ ਆ, ਕੁਝ ਵੀ ਹੋ ਜੇ।
ਬਸ ਆਪਣੇ ਆਪ ਹੀ ਗੱਡੀ ਚੱਕਣੀ ਆ ਹਨਾ, Final ਕਰਤਾ ਮੈਂ, ਠੀਕ ਆ।
ਪੁਰਾਣਾ ਹੈਗਾ।
ਮੇਰੇ ਲਈ ਤਾਂ ਫਿਲਹਾਲ ਜੀ ਲੱਖ ਰੁਪਏ ਡਿਸਕਾਉਂਟ ਹੈ ਤੇ 8 ਲੱਖ ਦੀ ਜੀ।
ਇਹ 8 ਦੀ ਪੈ ਜੂ?
ਹਾਂਜੀ।
ਪੂਰੇ 8 ਦੀ ਪੈ ਜੂ ਇਹ ਨਾ।
ਬਾਕੀ ਤੁਸੀਂ ਦੱਸ ਦਿਓ, ਆਪਾਂ ਗੱਲ ਕਰ ਲੈਂਦੇ ਹਾਂ।
ਮੈਂ ਮੈਨੂੰ ਉਹ ਦੇਖੋ ਪੂਰਾ ਪ੍ਰੋਪਰ Final ਦੱਸ ਦਿਓ ਨਾ ਵੀ ਕਿੰਨੇ ਦੀ ਪਊਗੀ। ਮੈਨੇ ਅੱਜ ਕੱਲ੍ਹ ਚ ਲੈਣੀ, ਜਾਂ ਟਾਟਾ ਲਊਂਗਾ ਜਾਂ ਇਹ ਲਊਂਗਾ, ਤਾਂ ਮੈਨੂੰ ਇਹ ਵੀ ਪਸੰਦ ਆਈ ਗੱਡੀ ਤਾਂ ਦੋਨਾਂ ਦੇ ਵਿੱਚ ਹੈ ਨਾ।
ਇੱਕ ਚੀਜ਼ ਦੱਸ ਦਿਓ ਬਾਈ ਅਸਲ ਦੇ ਵਿੱਚ ਅਸਲ ਦੇ ਵਿੱਚ ਹੁਣ ਇਹਨੂੰ ਜਾਣਾ ਟਾਟਾ ਚ, ਹੁਣ ਬਾਈ ਉੱਥੇ ਬੈਠ ਕੇ ਫੀਲ ਕਰੂਗਾ, ਉਸ ਤੋਂ ਬਾਅਦ ਤਾਂ ਮੈਂ ਚੱਲੀਏ ਬਾਈ Tata punch ਵਾਲੇ ਲਵੇ ਜਾਣਾ ਆਪਾਂ ਨੇ,
ਚਲੋ ਹੁਣ ਕਹਿਣਾ ਤਾਂ ਪਹਿਲਾਂ।
ਹਾਂ ਜਾ।
ਅੰਦਰ ਹੀ ਜਾਣਾ। ਪਹੁੰਚ ਗਏ ਬਾਈ ਟਾਟਾ ਵਾਲੇ ਲਵੇ।
ਟਾਟਾ ਟਾਟਾ ਹਰਵਿੰਦਰ, ਹਰਵਿੰਦਰ ਹੀ ਸੀ ਮੁੰਡੇ ਦਾ ਨਾਮ।
ਗੱਡੀ ਲੈ ਕੇ ਆਏ ਆ। आज गाड़ी उठा कर लेकर जाएंगे भैया।
ਟਾਟਾ ਹਰਵਿੰਦਰ, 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 ਹਰਵਿੰਦਰ। ਉਹ ਫਿਰ ਰਿਹਾ ਅੱਗੇ ਫਿਰ ਰਿਹਾ ਹੈਗਾ। ਉਹਨੂੰ ਚਾਅ ਚੜ ਜਾਣਾ ਉਹਨੂੰ ਦੇਖ ਕੇ।
ਹੁਣ ਦੇਖ ਲੈਣਾ ਵੀ, ਹੁਣ ਦੇਖ ਲੈਣਾ ਵੀ, ਹਾਂ ਹੁਣ ਦੇਖ ਲੈਣਾ ਵੀ ਕੈਮਰਾ ਲੈ ਕੇ ਆ ਰਹੇ ਬੰਦੇ ਉਹੀ ਨੇ ਨਾ ਬਾਈ।
ਬਿਲਕੁਲ।
ਹੈ ਇੱਧਰ ਖੜੇ ਹੋ, ਇੱਧਰ ਖੜੇ ਹੋ, ਉਹ ਲਾ
ਯਾਰ ਗੱਡੀ ਦਾ ਆਹ ਕਲਰ ਇਹ ਆਹ ਕਿਹੜੀ ਆ ਓਏ?
ਫੋਨ ਕਰਨ ਹੀ ਲੱਗਿਆ ਸੀਗਾ ਜੀ 2 ਮਿੰਟ ਪਹਿਲਾਂ।
ਵਾਹ ਕੀ ਗੱਲ ਹੈ ਜੀ, ਮੈਂ ਝੂਠ ਨਹੀਂ ਬੋਲਦਾ, ਹੁਣ ਦੇਖ ਕੇ ਆ। ਅੱਛਾ, ਇਹ ਤਾਂ ਗੱਡੀ ਦੋਨੇ ਹੰਡਾਈ ਵਾਲੇ ਦੇ ਵੀ ਜਾਏ, ਇੱਥੇ ਵੀ ਜਾਏ, ਵਲੌਗ ਬਣਾਉਂਦੇ ਫਿਰਦੇ ਆ।
ਸਪੀਕਰ ਤੇ ਲਾ ਲਾ ਬਾਈ ਨੂੰ, ਬਾਈ ਸਪੀਕਰ ਤੇ ਲਾ ਲਾ।
ਇਹ ਸਪੀਕਰ ਤੇ ਲਾ ਲੈਂਦੇ ਆ।
ਹਾਂ
ਸਪੀਕਰ ਤੇ ਲਾ ਲਿਆ।
ਲਾ ਲੈ।
ਬਾਜੀ, ਕੀ ਹਾਲ ਚਾਲ ਜੀ?
ਵਧੀਆ ਸਰ, ਵਧੀਆ, ਤੁਸੀਂ ਦੱਸੋ?
ਤੁਸੀਂ ਬਾਈ ਵਲੌਗ ਚ ਆਏ ਨਹੀਂ, ਸਾਡਾ ਜੀ ਨਹੀਂ ਲੱਗ ਰਿਹਾ ਅੱਜ।
ਹੈਂ?
ਔਰ ਅਸੀਂ ਕੰਟੈਂਟ ਲੱਭਦੇ ਫਿਰ ਰਹੇ ਸੀਗੇ।
ਹੋਰ
ਇੰਨਾ ਮਿਸ ਕਰ ਰਹੇ ਹੋ।
ਮੈਂ।